ਹੈਲੋ ਹੈਲੋ ਮਿਸਤਰੀ ਕਿੱਥੇ ਕਾ ਗਿਆ ਉਹ ਆਈ ਜਾਣਾ ਭਾਈ ਮੈਂ ਨਹਿਰ ਤੇ ਆ ਗਿਆ ਮੈਂ ਪੁਲ ਤੇ ਓਏ ਧੁੱਪ ਤਾਂ ਗੋਡੇ-ਗੋਡੇ ਚੜੀ ਪਈਆ ਤੂੰ ਤਾਂ ਨਹਿਰ ਤੇ ਤੁਰਿਆ ਫਿਰਦਾ ਹੈ ਤਾਂ ਨਮੀ ਨਹੀਂ ਹੋ ਗਿਆ ਭਾਈ ਤੈਨੂੰ ਕੋਠੀ ਦਾ ਕੰਮ ਵਿੱਡੇ ਨੂੰ ਲੈ ਕੇ ਠੇਕਾ ਤੂੰ ਤਾਂ ਲਿਚਕੜੀਆਂ ਜੀਆਂ ਕਰੀ ਜਾਣਾ ਲਿਚਕੜੀਆਂ ਕਾਹਦੀਆਂ ਨਹੀਂ ਇਹ ਤੂੰ ਸ ਤਾਂ ਏਸੀ 'ਚ ਬੈਠੇ ਪੱਦ ਮਾਰੀ ਜਾਂਦੇ ਹੋ ਕਾ ਵੀ ਸਾਨੂੰ ਰੋਸ਼ਨਦਾਨ ਬਿਜਲੀ ਫੜਾਉਣੇ ਕੱਲੀ ਚਾ ਨਹੀਂ ਬੱਚੂ ਰੋਸ਼ਨ ਦਾ ਆਂਦੇ ਸਿਸੇ ਵਿੱਚ ਖੜ ਕੇ ਵੀ ਦੇਖਦੀ ਹੁੰਨੀ ਆ ਤੁਸੀਂ ਕਰਦੇ ਕੀ ਹੋ ਸਿਸਿਆਂ 'ਚ ਹੀ ਖੜ ਕੇ ਦੇਖਣ ਜਾਂਦੇ ਹੋ ਤੁਸੀਂ ਤਾਂ ਕਦੇ ਪੈੜ ਤੇ ਖੜ ਕੇ ਦੇਖੋ ਜੇ ਨਾ ਲੱਤਾਂ ਪੂਆ ਪੂਆ ਕਰਨ ਲੱਗੀਆਂ ਬਾਬਾ ਗੁਰੂ ਤੇਰੇ ਮੂਰੇ ਬੰਨੇ ਹੱਥ ਛੇਤੀ ਆ ਜਾ ਹਾਂ ਜਾਨਾ ਜਾਨਾ ਜੀ ਉਹ ਮੇਰੇ ਨਾਲ ਦੇ ਜਵਾਬ ਦੇ ਗਏ ਬੰਦੇ ਹਾਂਜੀ ਹਾਂ ਮੈਂ ਹੋਰ ਬੰਦੇ ਪੁੱਛ ਕੇ ਆਉਣਾ ਨਾਲੇ ਮੈਨੂੰ ਬਾਹਲਾ ਪਾਗਰ ਫੋਨ ਫਾਣ ਜਾ ਨਾ ਕਰਿਆ ਕਰੋ ਮੈਨੂੰ ਢ��ਆ ਕੇ ਰੱਖ ਦੋਂਗੇ ਹਾਂ ਹਾਂ ਜਾਨਾ ਜੀ ਨਾ ਆ ਬੈਠੇ ਨੇ ਤਿੰਨ ਚਾਰ ਜਾਣੇ ਫੋਰ ਬਾਈ ਕਿਵੇਂ ਹੋ ਠੀਕ ਆ ਬਾਈ ਠੀਕ ਹੋ ਜੀ ਅੱਜ ਯਾਰ ਕੰਮ ਤੇ ਚੱਲੋ ਬਾਈ ਮੇਰੇ ਨਾਲ ਯਾਰ ਪਹਿਲਾਂ ਕੰਮ ਦੱਸ ਕੀ ਕਰਾਏਗਾ ਉਹ ਕੰਮ ਨੂੰ ਕਿਹੜਾ ਯਾਰ ਥੋਥ ਥੇ ਤਾਰਾਂ ਕਢਾਉਣੀਆਂ ਨੇਗੀਆਂ ਆਹੀ ਕੰਮ ਹੁੰਦਾ ਮਿਸਤਰੀ ਕੋਲੇ ਇਟਾਂ ਰੋੜਿਆਂ ਦਾ ਹੋਰ ਦੱਸਦੀ ਹੁੰਦਾ ਉਹ ਬਾਈ ਚੱਲ ਯਾਰ ਮੇਰੇ ਨਾਲ ਉਹ ਬਾਈ ਇਹਨਾਂ ਨੂੰ ਪੁੱਛ ਲੈ ਸਾਡੇ ਤਾਂ ਮੱਝ ਸੁਣ ਵਾਲੀ ਆ ਮੈਂ ਤਾਂ ਡਾਕਟਰ ਨੂੰ ਡੀਕਦਾ ਟੀਕਾ ਲਵਾਉਣਾ ਹੈ ਹੈ ਬਾਈ ਡੱਬੀ ਵਾਲੇ ਪਰਨੇ ਵਾਲੇ ਤੂੰ ਦਾ ਵਗ ਚੱਲੇ ਯਾਰ ਉਹ ਗੱਲ ਸੁਣ ਲੈ ਬਾਈ ਚਾਹੇ ਨੱਕ ਨਾਲ ਹੀਰਾ ਕੱਢ ਲਾ ਨਾ ਤਾਂ ਜਾਵੇ ਇਹ ਨਾ ਜਾਵਾਂ ਮੈਂ ਅੱਜ ਤਾਂ ਫੁੱਲਾਂ ਤੇ ਜਾਣਾ ਅੱਜ ਬਾਈ ਬਣ ਕੇ ਰੱਥ ਬਣ ਕੇ ਬੇਨਤੀ ਇੱਕ ਜਣਾਂ ਦਾ ਵਗ ਚੱਲੋ ਯਾਰ 2 ਰੁਪਏ ਘਰੇ ਲੈ ਕੇ ਆਉਂਗੇ ਯਾਰ ਉਹ ਤਾਂ ਕਿਉ ਜਵਾਕਾ ਵਾਂਗੂ ਹੈਂਡ ਫੜਿਆ ਯਾਰ ਜਿੰਨੀਆਂ ਮਰਜੀ ਲੇਲੜੀਆਂ ਕੱਢ ਲਾ ਸਾਡੇ ਚੁਰੀ ਕੋਈ ਜਾਂਦਾ ਉਹ ਹਾਂ ਫੱਡੇ ਲਾ ਜਾ ਫੱਡੇ ਚਲੋ ਵੇਗੀ ਤੇ ਚੱਕ ਓਏ ਮਲਗਣਾ ਚਲੋ ਓਏ 2 ਘੰਟੇ ਹੋ ਗਏ ਖੇਡ ਤੈਨੂੰ ਰੋਟੀ ਖਾ ਕੇ ਆਉਣਾ ਹੁਣ ਚਾ ਰੋਟੀ ਖਾ ਕੇ ਆਉਣੇਗੇ ਚਲੋ ਯਾਰ ਓਏ ਆ ਸੌਂਦਾ ਆ ਹਾਰਪ ਵਾਲੋ ਗਲਾ ਚ ਬਈ ਕੀ ਹੋਰੇ ਅਰੇ ਕੱਦਦਾ ਨਹੀਂ ਮੈਂ ਸੂਨ ਵਾਲੀਆ ਕੀ ਦਿੱਤਾ ਕੱਟਾ ਕੱਟੀ ਨਾ ਕਿਹੜਾ ਡਾਕਟਰ ਕਹਿੰਦਾ ਸੀ ਆਊਗਾ ਪਤਾ ਨਹੀਂ ਯਾਰ ਕੱਟਾ ਦਿੱਤਾ ਪਤਾ ਨਹੀਂ ਕੱਟੀ ਆਉਣਾ ਤਾਂ ਮਲਕੀਤ ਨੇ ਸੀ ਕੱਟੂ ਵਾਲੇ ਨੇ ਕਿਉਂ ਗੱਪ ਮਾਰੀ ਜਾਣਾ ਓਏ ਕੱਟੂ ਵਾਲਾ ਮਲਕੀਤ ਡਾਕਟਰ ਦਾ ਤਰਾ ਮਸੜ ਕੁਲੂਮਨ ਵਾਲੀ ਪਹਾੜਾਂ 'ਚ ਗੇੜੇ ਕੱਢਣ ਗਿਆ ਹੋਇਆ ਹੈ ਆ ਤੁਸੀਂ ਕੀ ਕਹਿੰਦੇ ਸੀਗੇ ਫੁੱਲਾਂ ਤੇ ਜਾ ਕੇ ਆਉਣਾਗਾ ਫੁੱਲ ਕਿੱਥੇ ਪਾ ਕਿਉਂ ਕੀਰਤਪੁਰ ਸਾਹਿਬ ਦਾ ਹਰਦਵਾਰ ਸਾਹਿਬ ਉਹ ਆਸਮੇਂ ਪਤਾ ਗੱਲ ਕੀ ਹੈਗੀ ਬਾਈ ਕੰਮ ਇੱਥੇ ਸਾਰਾ ਕੁਝ ਹੈਗਾ ਆਪਾਂ ਕੰਮ ਕਰਕੇ ਰਾਜੀ ਨਹੀਂ ਹੈਗੇ ਕੀ ਹੁੰਦਾ ਸੀ ਇਹ ਤੁਸੀਂ ਨਾਲ ਮੇਰੇ ਬਾਗ ਜਲਦੇ ਨਾਲ ਤਾਂ ਕੋਈ ਮੇਰਾ ਕੰਮ ਨਿਕਲਿਆ ਹੁੰਦਾ ਨਾਲੇ ਤੁਹਾਨੂੰ 6-600 ਰੁਪਏ ਦਿਹਾੜੀ ਮਿਲਦੀ ਕੀ ਮਾੜਾ ਸੀਗਾ ਯਾਰ ਉਹ ਤਾਂ ਬੰਦੇ ਹੱਥ ਜੋੜ ਕੇ ਕਹਿੰਦੇ ਸੀ ਬਾਈ ਰੋਟੀ ਵੀ ਅਸੀਂ ਆਪਦੀ ਆਪ ਦੇ ਦਾਂਗੇ ਐਨੇ ਵਧੀਆ ਬੰਦੇ ਸੀਗੇ ਬਾਈ ਕੰਮ ਔਰੇ ਹੈਗੇ ਨੇਗੇ ਪੰਜਾਬ 'ਚ ਜੇ ਕਹਿੰਨੇ ਆ ਵੀ ਇੱਥੇ ਕੰਮ ਨਹੀਂ ਕਾਰਨ ਕੀ ਹੈਗਾ ਨਾ ਆਪਾਂ ਬਾਹਰਲੇ ਜਿਹੜੇ ਬਾਹਰਲੇ ਦੇਸ਼ ਗਏ ਹੋਣੇ ਮੁੰਡੇ ਉਹਨਾਂ ਨੂੰ ਪੁੱਛ ਕੇ ਦੇਖੋ ਵਿਚਾਰੇ ਇਹੜੇ ਸਾਰਾ ਸਾਰਾ ਦਿਨ ਰਾਤ ਕੰਮ ਕਰਦੇ ਨੇਗੇ ਕੰਮ ਮੂਰੇ ਹੈਗਾਗਾ ਆਪਾਂ ਹਸਲਵੇਂ ਕੰਮ ਕਰਕੇ ਰਾਜੀ ਨਹੀਂ ਹੈਗੇ ਬਈ ਕਿੰਨੋ ਠੀਕ ਹੈ ਲੰਘ ਜਾ ਬਈ ਕਰਨ ਨੂੰ ਹੁਣ ਠੀਕ ਹੈ ਵੀਰੇ